ਸੱਜਣੋ, ਸਟਾਰਟਿੰਗ 'ਚ ਲਾਵਾਂਗੇ ਆਹ ਆਪਾਂ ਵੀਡੀਓ। ਆਹ ਝੋਟੀ ਦੀ ਤੁਹਾਨੂੰ ਕੰਪਲੀਟ ਚਵਾਈ ਵਿਖਾਤੀ ਆ, ਦੁੱਧ ਨਜ਼ਰ ਆਉਂਦਾ ਹੋਊਗਾ। ਅੱਠ ਦੁੱਧ ਦੱਸਿਆ, ਥੋੜੇ ਲੇਟ ਆ ਜਿਹਦੇ ਕਾਰਨ ਦੁੱਧ ਇਹਨੇ ਹੁਣ ਵੱਧ ਕੱਢਿਆ। ਸੱਜਣੋ, ਕਰ ਲਓ ਚੈੱਕ। ਇੰਨਾ ਕੁ ਛੱਡ ਦੇ ਬੱਚੇ ਨੂੰ ਕਾਕੇ, ਦੇਖ ਲਓ। ਆਹ ਵੇਖੋ ਸੱਜਣੋ, ਆ ਆ ਜਿਹੜਾ ਦੁੱਧ ਇਹਨੇ ਕਰਮ ਵਾਲੀ ਨੇ ਤੁਹਾਡੇ ਸਾਹਮਣੇ ਕੱਢਤਾ, ਚਵਾਈ ਵਿਖਾਤੀ ਆ ਸਾਰੀ ਇਸ ਝੋਟੀ ਦੀ। ਆ ਇਹਦੇ ਡੋਕੇ ਜਿਹੜੇ ਥਣਾਂ ਦੇ ਵਿੱਚ ਬੱਚੇ ਨੂੰ ਛੱਡ ਤੇ, ਕੱਟੀ ਇਹਦੇ ਕੋਲੇ ਆ। ਤਿਹੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ। ਤੇ ਆਜੋ, ਸਾਰੀ ਐਂਡ ਤੱਕ ਵੀਡੀਓ ਵੇਖੇ, ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਕੱਬਰ ਵੱਛਾ, ਚੰਦੜ ਪੱਕਾ ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਮੋਰਾਂ ਵਾਲੀ ਮਸ਼ਹੂਰ ਪਿੰਡ ਆ ਸੱਜਣੋ। ਤੇ ਇਸ ਵੇਲੇ ਕਾਕੇ ਵਪਾਰੀ ਦੇ ਕੋਲੇ ਸਵੇਰ ਦਾ ਟਾਈਮ ਆ ਸੱਜਣੋ ਤੇ ਵਪਾਰ ਲੈਣ ਦਾ ਕੰਮ ਆ। ਰੂਟੀਨ 'ਚ ਹੀ ਵੀਰ ਕਹਿੰਦਾ ਵੀ ਪਸ਼ੂ ਆਉਂਦੇ ਆ ਤੇ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਵੀ ਤੁਹਾਨੂੰ ਇਸ ਘਰ ਦੀਆਂ ਵਿਖਾਉਂਦੇ ਰਹਿੰਦੇ ਆ। ਤਿੰਨ ਐਨੀਮਲ ਆ ਸੱਜਣੋ, ਦੋ ਸੂਈਆਂ ਸਵਾਈਆਂ ਤੇ ਇੱਕ ਸੱਜਣੋ ਗੱਬਣ। ਤੇ ਰੇਟ ਅੱਜ ਉਹ ਹੋਣਗੇ ਜਿਹੜੇ ਤੁਸੀਂ ਮੰਨ ਲਓ ਵੀ ਸੌਖੀ ਖਰੀਦਦਾਰੀ ਕਰ ਲਓ, ਕੋਈ ਨਜਾਇਜ਼ ਨਹੀਂ, ਜਾਇਜ਼ ਕਰਾਂਗੇ ਜਮਾਂ ਰੇਟ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਤੇ ਆਜੋ ਲਈਏ ਜਾਣਕਾਰੀ ਚੰਗੇ ਦੁੱਧ ਤੇ ਤੇ ਚੰਗੇ ਢਾਂਚੇ ਦੀ। ਮੈਂ ਤੋਂ ਆਪਾਂ ਸਟਾਰਟ ਕਰਦੇ ਆਂ, ਕਾਕੇ ਤੋਂ ਜਾਣਕਾਰੀ ਲੈਂਦੇ ਆ ਵੀ ਕਿੰਨਾ ਇਹਦੇ ਕੋਲੇ ਦੁੱਧ ਆ, ਕਿਹੜਾ ਸੂਆ ਸੂਈ ਆ ਤੇ ਕਿੰਨੇ ਟਾਈਮ ਦੀ ਸੂਈ ਆ। ਆਜੋ ਲਈਏ ਜਾਣਕਾਰੀ ਕਾਕੇ ਤੋਂ। ਕਾਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਨਾ?
ਹਾਂ ਹਾਂ, ਚੱਲ।
ਐਡਰੈਸ ਤਾਂ ਆਪਾਂ ਦੱਸਤਾ ਤੇ ਨੰਬਰ ਦੱਸ ਮੇਰਾ ਭਰਾ ਆਪਣਾ।
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ, ਹਨਾ?
ਛਪੰਜਾ, ਹਾਂ।
ਇਹਦੇ ਤੇ ਕੋਈ ਵੀ ਭੈਣ ਭਰਾ ਆਪਣੇ ਨਾਲ ਗੱਲਬਾਤ ਕਰੇ ਤੇ ਆਪਣਾ ਵਪਾਰ ਦਾ ਕੰਮ ਆ, ਹਨਾ?
ਹਾਂ ਹਾਂ, ਕਰੋ। ਹਾਂ ਹਾਂ।
ਆ ਮੈਂ ਕਿਹੜਾ ਸੂਆ ਸੂਪੀ ਜੱਟਾ?
ਇਹ ਤੀਜਾ ਸੂਈ।
ਤੀਜਾ ਸੂਈ ਆ। ਤੇ ਦੂਜੇ ਸੂਏ ਪਹਿਲਾਂ ਇਹਦੇ ਮਾਲਕਾਂ ਨੇ ਆਪਾਂ ਨੂੰ ਕਿੰਨਾ ਕੁ ਦੁੱਧ ਦੱਸਤਾ ਸੀ?
ਚੌਦਾਂ ਕਿਲੋ ਖੁੱਲ੍ਹਾ ਦੁੱਧ ਆ, ਹੁਣ ਇਹਦਾ ਪੰਦਰਾਂ ਲੀਟਰ ਦੁੱਧ ਤਿਆਰ ਆ।
ਦੂਜੇ ਸੂਏ ਚੌਦਾਂ ਕਿਲੋ ਦੁੱਧ ਉਹ ਚੋਂਦੇ ਰਹੇ, ਹੁਣ ਪੰਦਰਾਂ ਲੀਟਰ ਦੁੱਧ ਤਿਆਰ ਆ।
ਪੰਦਰਾਂ ਲੀਟਰ, ਹਾਂ।
ਚੌਦਾਂ ਲੀਟਰ ਦਾ ਯਾਰ ਕੋਈ ਆਵੇ ਆਪਾਂ ਡੱਬੇ ਮਰਾ ਕੇ ਘਰੋਂ ਦੇ ਦਾਂਗੇ।
ਕਿਆ ਬਾਤ,
ਚੰਗੀ ਆ ਮੈਂ।
ਚੌਦਾਂ ਲੀਟਰ ਦੁੱਧ ਤਾਂ ਮਤਲਬ ਆਪਣੇ ਕੋਲੇ ਆ ਕੇ ਅਗਲਾ ਆਪਦਾ ਲੀਟਰ ਭਾਂਡਾ ਲੈ ਆਵੇ ਤੇ ਮਿਣ ਕੇ ਲੈ ਜੇ।
ਹੂੰ।
ਯਾਰ ਲੇਵਾ ਭਾਂਡਾ ਬਹੁਤ ਚੰਗਾ ਮੈਂ ਥੱਲੇ, ਤੇ ਇਹ ਹਜੇ ਹੈ ਤਾਂ ਆਪਣੀ ਮੈਂਹ ਚੋਣ ਵਾਲੀ ਨਾ।
ਬਹੁਤ ਵਧੀਆ। ਹਾਂ, ਚੋਣ ਚੋਣ ਵਾਲੀ ਆ।
ਹਾਂ ਸੱਜਣੋ, ਇਹ ਗੱਲ ਨੋਟ ਕਰਿਓ, ਕੱਟਾ ਲੱਗ ਗਿਆ, ਪਸਮੂਗੀ ਇੱਧਰ ਨੂੰ ਕਰਦੇ ਵੀ ਮੱਝ ਹਜੇ ਸੱਜਣੋ ਚੋਣ ਵਾਲੀ ਆ। ਅੱਠ ਸਵਾ ਅੱਠ ਦਾ ਟਾਈਮ ਆ ਵੀਡੀਓ ਬਣਾਉਣ ਦਾ, ਸੱਤ ਕੁ ਵਜੇ ਪਹੁੰਚਣਾ ਸੀ ਤੇ ਥੋੜੇ ਲੇਟ ਹੋ ਗਏ। ਤੇ ਬੱਚਾ ਇਹਦੇ ਕੋਲੇ ਕੀ ਸ਼ਾਹ?
ਕੱਟੀ ਆ ਬਹੁਤ ਚੰਗੀ ਆ।
ਕੱਟੀ ਬੜੇ ਚੰਗੇ ਟੀਕੇ ਟੂਕੇ ਦੀ, ਸਾਰੀ ਸ਼ਾਹ ਕਾਲੀ ਹੈ ਨਾ।
ਪਾਲੀ ਬਹੁਤ ਚੰਗੀ ਆਵੇ।
ਕਿਆ ਬਾਤ ਆ, ਵੀਹ ਬਾਈ ਦਿਨਾਂ ਦੀ ਸੂਈ ਥੱਲੇ ਚੌਦਾਂ ਲੀਟਰ ਦੁੱਧ ਤਿਆਰ ਆ।
ਉਹਦੀ ਵੀਹ ਬਾਈ ਦਿਨ ਹੋ ਗਏ ਸੂਈ ਨੂੰ। ਹਾਂ, ਉਹਦੇ ਕੰਨ ਸੁੱਟਣ ਲੱਗਣੇ ਨੇ।
ਹਜੇ ਕੰਨ ਚੱਲਣਾ ਫਿਰ ਵਾਜੂ ਦੋ ਲੀਟਰ ਹੋਰ ਵੀ, ਗਰਮੀ ਵੀ ਬਹੁਤ ਆ ਯਾਰ।
ਹਾਂ ਹਾਂ, ਵਾਧੂ ਵਾਧੂ। ਗਰਮੀ ਬਹੁਤ ਹੈ, ਜੀ ਜਿਹਾ ਨਹੀਂ ਲਾਇਆ ਆ ਕੇ ਕੱਲ ਦੀ ਨੇ।
ਅੱਛਾ, ਲਿਆ ਕੱਢ ਕੇ ਬਾਹਰ ਫਿਰ ਕਰਾਈਏ ਆਪਣੇ ਭੈਣਾਂ ਭਰਾਵਾਂ ਨੂੰ ਦਰਸ਼ਨ ਇਹਦੇ ਕਰਮ ਵਾਲੀ ਦੇ।
ਹਾਂ।
ਲਓ ਵੀ ਸੱਜਣੋ, ਸਵੇਰ ਦਾ ਟਾਈਮ ਤੇ ਟੌਪ ਦਾ ਨਗੀਨਾ ਮੈਂ ਕਹਿ ਦਈਏ ਨਾ, ਕੋਈ ਦੋ ਰਾਇ ਨਹੀਂ, ਕਿਉਂਕਿ ਪੰਦਰਾਂ ਸੋਲਾਂ ਲੀਟਰ ਜਦੋਂ ਦੁੱਧ ਆਪਾਂ ਮੂੰਹ ਨਾਲ ਕਹਿ ਦੇਣਾ ਉਹ ਗੱਲ ਹੋਰ ਆ। ਇੱਕ ਸੂਈ ਮੈਂ ਉਹਦਾ ਮਿਣ ਲੈਣਾ ਯਾਰ, ਉਹ ਗੱਲ ਕੁਛ ਹੋਰ ਹੋ ਜਾਂਦੀ ਆ। ਤੇ ਬਾਡੀ ਸਟਰਕਚਰ ਮੈਂ ਦਾ ਚੰਗਾ, ਕਿਉਂਕਿ ਇੰਨਾ ਦੁੱਧ ਚੰਗੇ ਢਾਂਚੇ ਵਾਲੀ ਮੈਂ ਹੀ ਕੱਢੂਗੀ ਸੱਜਣੋ। ਵੇਖਿਓ ਲੇਵਾ ਭਾਂਡਾ ਕਰਮ ਵਾਲੀ ਦਾ ਨਾ, ਓਕੇ ਰਿਪੋਰਟ ਆ, ਤੁਹਾਡੇ ਪਸੰਦ ਆਊਗੀ ਜਦੋਂ ਤੁਸੀਂ ਕੋਲੇ ਆ ਕੇ ਵੇਖੋਗੇ, ਕਿਉਂਕਿ ਸੱਜਣੋ ਚੰਗੀ ਮੈਂਹ ਆ ਤੇ ਮਗਰ ਵੀ ਕੱਟੀ ਆ ਗਈ ਇਹਦੇ, ਤੇ ਚੰਗਾ ਦੁੱਧ ਛੱਡਿਓ ਤੇ ਕੱਟੀ ਵੀ ਦਿਨਾਂ 'ਚ ਹੀ ਕਰਮ ਵਾਲੀ ਮੱਝ ਦੇ ਮਗਰ ਤਿਆਰ ਹੋ ਜਾਣੀ ਆ। ਵੇਖੋ ਐ ਨਾ ਭਲਵਾਨਾਂ ਵਰਗੀ ਆ, ਕਿਸੇ ਭੈਣ ਭਰਾ ਨੇ ਸੋਹਣੀ ਸਾਂਭੀ ਆ ਸੱਜਣੋ, ਸ਼ੌਂਕ ਨਾਲ ਸਾਂਭੀ ਹੋਈ ਮੈਂਹ ਆ ਚੰਗੇ ਘਰਾਣੇ ਦੀ। ਲੇਵਾ ਭਾਂਡਾ ਨਾ ਇੰਨਾ ਬਰੀਕ, ਇੰਨਾ ਸਾਫ ਸੁਥਰਾ ਬਹੁਤ ਘੱਟ ਨਿਕਲਦਾ। ਤੇ ਇੱਥੋਂ ਕਰ ਲਓ ਚੈੱਕ ਇਹਦਾ ਲੇਵਾ ਭਾਂਡਾ ਵੇਖੋ। ਤੇ ਕਾਕੇ ਆਪਾਂ ਧਾਰਾ ਧੂਰਾ ਮਰਾ ਦਿਆਂਗੇ ਨਾ।
ਹਾਂ ਹਾਂ, ਮਰਾਵਾਂਗੇ ਤਾਂ।
ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਕੱਟੀ ਜਿਹੜੀ ਮੱਝ ਦੇ ਥੱਲੇ ਨਾ ਛੱਡਤੀ ਆ, ਕਰ ਲਓ ਚੈੱਕ। ਕੱਟੀ ਬਹੁਤ ਪਸੰਦ ਆਈ ਆ, ਮੈਂਹ ਵੀ ਪਸੰਦ ਆਈ ਆ। ਵੇਖੋ ਕੱਟੀ ਕਿੱਡੀ ਨਿੱਗਰ ਆ, ਚੰਗੇ ਘਰਾਣੇ ਦੀ ਹੋਊਗੀ ਸੱਜਣੋ। ਬਾਕੀ ਰਿਕਾਰਡ ਰਿਕੂਡ ਤਾਂ ਬਾਈ ਨੇ ਪੁੱਛਿਆ ਨਹੀਂ ਹੋਣਾ। ਤੇ ਪਸਮੇ ਆਉਂਦੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਧਾਰਾ ਵੀ ਚੈੱਕ ਕਰਾਉਣੀ। ਸੱਜਣੋ ਪਸਮਾ ਜਿਹੜਾ ਨਾ ਝੋਟੀ ਨੇ ਕਰ ਲਿਆ, ਤੇ ਹੁਣ ਤੁਹਾਨੂੰ ਮੈਂ ਨਾ ਧਾਰਾਂ ਧੂਰਾ ਚੈੱਕ ਕਰਾ ਦਿਆਂ। ਵੇਖੋ ਕੱਟੀ ਹੁਣੇ ਖੁਰਲੀ ਨਾਲ ਉੱਚੀ ਆ ਸੱਜਣੋ। ਆਹ ਵੇਖੋ, ਪਹਿਲਾਂ ਵੀ ਤੁਹਾਨੂੰ ਥਣ ਚੈੱਕ ਕਰਾਏ ਆ ਤੇ ਹੁਣ ਵੀ ਤੁਸੀਂ ਥਣ ਚੈੱਕ ਕਰ ਲਓ। ਆਹ ਲੈ ਬਾਲਟੀ ਸੱਜਣਾ, ਚੰਗਾ ਦੁੱਧ ਆ ਸੱਜਣੋ ਮੈਂ ਥੱਲੇ, ਬਾਕੀ ਕਿਉਂਕਿ ਸੂਈ ਆ ਤੁਸੀਂ ਚੋ ਸਕਦੇ ਆ, ਕਿਉਂਕਿ ਪੈਸੇ ਖਰਚ ਕਰਨੇ ਆ ਆਪਾਂ ਇੱਥੇ। ਇਹ ਵੀਰ ਨੇ ਵੀ ਪੈਸੇ ਖਰਚੇ ਆ ਤੇ ਤਸੱਲੀ ਕਰਕੇ ਲਿਆਇਆ ਹੋਊਗਾ, ਬਾਕੀ ਤੁਸੀਂ ਵੀ ਤਸੱਲੀ ਕਰ ਸਕਦੇ ਹੋ। ਕਿਉਂ ਕਾਕੇ?
ਆਹ ਯਾਰ ਚੋ ਕੇ ਲੈਣ ਆਪਾਂ ਨੂੰ।
ਹਾਂ
ਭਲਾ ਚਾਰ ਟਾਈਮ ਚੋਣ ਆਪਣੇ ਘਰੇ ਮੈਂ ਆ, ਉਹਨਾਂ ਕੋਲੇ ਪੈਸੇ ਆ ਤੇ।
ਨਹੀਂ ਠੀਕ ਆ। ਕਾਕਾ ਕਹਿੰਦਾ ਵੀ ਚਾਰ ਡੰਗ ਚੋਲਿਓ ਭਾਵਾਂ, ਫੇਰ ਰੁਪਈਏ ਦੇ ਕੇ ਜਾਇਓ। ਕਰ ਲਓ ਚੈੱਕ ਸੱਜਣੋ। ਓਕੇ ਆ ਨਾ ਚਵਾਈ ਚੂਈ ਕਾਕੇ?
ਓਕੇ ਓਕੇ ਯਾਰ, ਕੋਈ ਨਹੀਂ, ਕੋਈ ਚੱਕਰ ਨਹੀਂ, ਲਾਂਭੇ ਨਹੀਂ ਤੈਨੂੰ ਆਉਂਦੇ।
ਹੈਂ ਠੀਕ ਆ। ਲਓ ਵੀ ਸੱਜਣੋ, ਗਾਲੇ ਪੈ ਗਈ ਸੀ ਮੈਂ, ਤੇ ਬੈਕ ਸਾਈਡ ਤੋਂ ਵੀ ਹੁਣ ਚੈੱਕ ਕਰ ਲਓ। ਤੇ ਕਾਕੇ ਰੇਟ ਇਹਦਾ
ਡੇਢ ਇੱਕ ਪੰਜ ਦੀ ਦੇ ਦਿਆਂਗੇ ਯਾਰ।
ਇੱਕ ਲੱਖ ਤੇ ਪੰਜ ਹਜ਼ਾਰ, ਉਹਦੇ ਚੋਂ ਆਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਹਨਾ।
ਹਾਂ, ਮਾਂ ਦਾ ਕਰਾਉਂਦਾ ਹੀ ਯਾਰ ਅਗਲਾ ਹਨਾ, ਮੋਹਰ ਮਾਰਨ ਆਪਾਂ ਨੂੰ ਵੀ ਦਿੰਦੇ ਕਿਸੇ ਨੂੰ।
ਹਾਂ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ, ਵਾਕਿਆ ਹੀ ਕੋਈ ਸ਼ੱਕ ਨਹੀਂ। ਕਰ ਲਓ ਚੈੱਕ ਸੱਜਣੋ, ਕੱਦ ਕਾਠ ਬਹੁਤ ਚੰਗਾ, ਪਹਿਲਾਂ ਵੀ ਦੱਸਤਾ ਤੁਹਾਨੂੰ। ਤੇ
ਇੱਧਰ ਯਾਰ ਚਲਾਉਣਾ ਤੈਨੂੰ
ਮਗਰ ਆ ਗਈ ਕੱਟੀ। ਇੱਕ ਪੰਜ ਇਹਦਾ ਡਿਮਾਂਡ ਆ, ਬਾਕੀ ਮੌਕੇ ਤੇ ਜੋ ਵੀ ਤੁਹਾਡਾ ਜਿੱਥੇ ਵੀ ਸੌਦਾ ਹੋ ਜਾਊਗਾ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਹ ਝੋਟੀ ਕਿਹੜਾ ਸੂਆ ਆ ਗਈ?
ਇਹ ਦੂਜਾ ਸੂਆ ਸੂਣੀ ਬਈ।
ਦੂਜਾ ਸੂਆ ਸੂਗੀ।
ਹੂੰ ਜਾ ਕੋਈ ਹਫ਼ਤਾ ਖੰਡ ਯਾਰ ਹਨਾ।
ਕਿੰਨੇ ਦਿਨ ਲੈ ਜੂ ਹਜੇ? ਹਫਤਾ ਦਸ ਦਿਨ ਲੈ ਜੂ ਹਜੇ ਹਨਾ।
ਹਾਂ,
ਪਹਿਲਾਂ ਨੇ ਕੀ ਦੁੱਧ ਦਾ ਦਿੱਤਾ?
ਦਸ ਕਿਲੋ ਉਹਦੀ ਕਰ।
ਦਸ ਕਿਲੋ। ਤੇ ਥਣਾ ਥੁਣਾ ਲੋ ਭਾਰ ਲੋ ਕੇ ਨਾ ਗਰੰਟੀ ਹੋਊਗੀ।
ਓਕੇ ਓਕੇ, ਭਾਰ ਪੂਰ ਦੀ ਸਾਰੀ ਗਾਰੰਟੀ ਹੋਊ।
ਸਿੰਗ ਬਹੁਤ ਚੰਗਾ ਕੱਟੀ ਦਾ ਹਨਾ।
ਹੂੰ
ਕੱਢ ਲਿਆ ਬਾਹਰ ਇਹਨੂੰ ਸੱਜਣੋ। ਸਰੀਰਕ ਢਾਂਚਾ ਸ਼ਾਹ ਕਾਲੀ ਆ ਕਰਮਾਂ ਵਾਲੀ। ਪਹਿਲਣ ਕੱਟੀ ਨੇ ਦਸ ਕਿਲੋ ਦੁੱਧ ਪਾਇਆ ਹੋਇਆ ਤੇ ਦੂਜਾ ਸੂਆ ਸੂੰਦੀ ਆ। ਦਸ ਦਿਨ ਹਜੇ ਮੰਨ ਕੇ ਲਈਏ ਆਪਾਂ ਵੀ ਦਸ ਦਿਨ ਆਪਾਂ ਨੂੰ ਸਾਂਭਣੀ ਪੈਣੀ ਆ। ਤੇ ਲੇਵਾ ਭਾਂਡਾ ਸੋਹਣਾ ਤਿਆਰ ਕਰੂਗੀ। ਚਵਾਈ ਵਾਲਾ ਥਣ ਲੱਗਿਆ ਹੋਇਆ, ਜੇ ਕਹਿ ਦਈਏ ਨਾ ਇੱਕ ਨੰਬਰ ਦੂਹਰਾ ਥਣ ਮੁੱਠੀ ਵਾਲਾ ਉਹ ਲੱਗਿਆ ਹੋਇਆ। ਚੈੱਕ ਕਰ ਲਓ, ਦੇਖੋ ਕੱਦ ਕਾਠ ਸੋਹਣਾ, ਲੇਵਾ ਭਾਂਡਾ ਜਿੰਨਾ ਹੈਗਾ ਹੁਣ ਤਿਆਰ ਉਹ ਵੀ ਕਰਮਾਂ ਵਾਲੀ ਥੱਲੇ ਚੰਗਾ ਲੱਗਾ ਹੋਇਆ। ਵੇਖੋ ਇੱਥੋਂ ਕਰ ਲਓ ਚੈੱਕ ਇਹਦੇ ਥਣ ਲੇਵੇ ਦੀ ਕੁਆਲਿਟੀ। ਦੇਖੋ ਸੋਹਣਾ ਲੇਵਾ ਤਿਆਰ ਕਰ ਜੂਗੀ ਕਰਮ ਵਾਲੀ, ਕਿਉਂਕਿ ਵਜਨ ਵੁਜਨ ਵਾਲੀ ਆ, ਰਿੰਗ ਸਿੰਗ ਆ ਜਮਾਂ ਹੀ। ਤੇ ਕਾਕੇ ਇਹ ਝੋਟੀ ਆਪਾਂ ਕਿੰਨੇ ਦੀ ਦੇ ਦਿਆਂਗੇ ਸ਼ਾਹ?
ਯਾਰ ਬਾਨਵੇਂ ਹਜ਼ਾਰ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰੇ ਕੋਈ।
ਨੱਬੇ ਦੇ ਦੋ, ਬਾਨਵੇਂ ਹਜ਼ਾਰ ਇਹਦਾ ਜਿਹੜਾ ਰੇਟ ਆ ਸੱਜਣੋ। ਬਾਕੀ ਮੌਕੇ ਤੇ ਜੋ ਵੀ ਛੋਟ ਛੱਪਾ ਜਾਂ ਮਾਨ ਤਾਨ ਕਰਾ ਲਓਗੇ, ਉਹ ਤੁਹਾਡੀ
ਚੰਗੀ ਹੈ ਜਿਹੜੀ ਗੱਲ ਅੱਜ ਤੇ ਚਰੇ।
ਚੰਗੀ ਆ, ਚੰਗੀ ਆ। ਤੇ ਉਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਸ ਲਈ ਅੱਠ ਕਿਲੋ ਦੁੱਧ ਆ ਰਿਹਾ ਬੱਚਾ ਕੱਟੀ ਮਾਰ।
ਅੱਠ ਕਿਲੋ ਦੁੱਧ ਆ। ਕਿੰਨੇ ਟਾਈਮ ਦੀ ਸੂਈ ਆ?
ਇਹਨਾਂ ਦੇ ਹੋ ਗਏ ਪੰਜ ਸੱਤ ਦਿਨ ਸੂਈ ਦਾ।
ਪੰਜ ਸੱਤ ਦਿਨਾਂ ਦੀ ਸੂਈ, ਥੱਲੇ ਅੱਠ ਕਿਲੋ ਦੁੱਧ ਆ।
ਹੂੰ।
ਤੇ ਬੱਚਾ ਕੱਟਾ ਕੱਟੀ ਇਹਦੇ ਮਗਰ ਵੀ ਆ ਗਈ।
ਕੱਟੀ ਕਰ।
ਲਿਆ ਬਾਹਰ। ਸੂਆ ਪਹਿਲਾ ਕਿ ਦੂਜਾ?
ਦੂਜਾ ਸੂਈ।
ਉਹ ਵੀ ਦੂਜਾ ਹੀ ਸੂਈ ਆ। ਠੀਕ ਆ, ਠੀਕ ਆ, ਠੀਕ। ਧੱਕ ਥੋੜੀ ਜਿਹੀ ਗਾਂਹ ਨੂੰ ਰੱਖਦੀ ਹੈ ਨਾ ਉਹ।
ਹਾਂ ਹਾਂ,
ਚੋਣ ਚਾਣ ਇੱਕ ਨੰਬਰ ਆ ਨਾ।
ਪੂਰੀ ਪੂਰੀ ਵਧੀਆ ਹੈ। ਧਾਰਾਂ ਚੈੱਕ ਕਰਾ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਉਹਦੀਆਂ ਵੀ ਧਾਰਾਂ ਚੈੱਕ ਕਰਾਵਾਂਗੇ। ਲਓ ਵੀ ਸੱਜਣੋ, ਉਹਦੀਆਂ ਵੀ ਤੁਹਾਨੂੰ ਧਾਰਾਂ ਚੈੱਕ ਕਰਾਵਾਂਗੇ, ਉਸ ਤੋਂ ਬਾਅਦ ਆਪੇ ਚਵਾਈ ਵੀਰ ਕਰ ਲਓ।
ਹਾਂ, ਬਸ ਆਪਾਂ ਹੁਣ ਚੋਈ ਦੇਣੀ ਹੈ ਇਹਦੀ ਬਸ।
ਠੀਕ ਆ, ਠੀਕ ਆ, ਠੀਕ।
ਆ
ਲੈ ਵੇਖੋ ਸੱਜਣੋ, ਭੀੜੀ ਬਾਹਲੀ ਬੰਨੀ ਤੇਰੀ, ਇੱਕ ਇਧਰੋਂ ਡਰਦੀ ਆ ਮੇਰੇ ਤੋਂ। ਦੂਜਾ ਸੂਆ ਝੋਟੀ ਮਗਰ ਕੱਟੀ, ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਸੱਜਣੋ, ਅੱਠ ਕਿਲੋ ਧਾਰਾਂ ਤਿਆਰ ਆ। ਚੈੱਕ ਕਰ ਲਓ। ਚੱਲ ਪੁੱਤ ਚੱਲ। ਕੱਦ ਕਾਠ ਸੋਹਣਾ, ਸਰੀਰਕ ਢਾਂਚਾ ਸੋਹਣਾ। ਲੇਵੇ ਦੀ ਧੱਕ ਮੈਂ ਤੁਹਾਨੂੰ ਪਹਿਲਾਂ ਦੱਸਤੀ ਵੀ ਥੋੜੀ ਜਿਹੀ ਗਾਂਹ ਰੱਖਦੀ ਆ ਸੱਜਣੋ। ਸਿੰਗ ਬਹੁਤ ਚੰਗਾ ਕੱਟੀ ਦਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਥੋੜਾ ਜਿਹਾ ਡਰਦੀ ਆ ਕੈਮਰੇ ਤੋਂ। ਅੱਡੋ ਅੱਡੀ ਸੁਭਾਅ ਹੁੰਦੇ ਆ ਸੱਜਣੋ ਪਸ਼ੂਆਂ ਦੇ। ਕਈ ਪਸ਼ੂ ਸੱਜਣੋ ਨਹੀਂ ਡਰਦੇ ਤੇ ਕਈ ਨਾ ਮੰਨ ਜਾਂਦੇ ਆ ਚੁੰਨੀ ਜੀ। ਵੇਖ ਲਓ, ਬੰਨ ਲੈਣ ਦਿਓ, ਧਾਰਾ ਚੈੱਕ ਕਰਾਉਣੇ ਆ ਤੁਹਾਨੂੰ। ਚੱਲ ਪੁੱਤ ਉੱਥੇ ਹੱਕ ਕਮਲੀ ਜੀ। ਸੱਜਣੋ, ਜਿਹੜੀ ਝੋਟੀ ਦੂਜਾ ਸੂਆ ਚਲਾ ਕੇ ਵਿਖਾਈ ਨਾ, ਤੇ ਕੱਟੀ ਇਹਦੀ ਵੀ ਥੱਲੇ ਲਾਤੀ, ਧਾਰਾ ਧੂਰਾ ਤੁਹਾਨੂੰ ਇਹਦੀਆਂ ਵੀ ਚੈੱਕ ਜਿਹੜੀਆਂ ਉਹ ਕਰਾ ਦਈਏ। ਤੇ ਆਹ ਝੋਟੀ ਦਾ ਲੇਵਾ ਭਾਂਡਾ ਫੇਰ ਚੈੱਕ ਕਰ ਲਓ, ਖੜੀ ਆ ਬੜੇ ਪੱਤਰ 'ਚ, ਸਰੀਰਕ ਢਾਂਚਾ, ਚਮੜੀ ਬਹੁਤ ਪਤਲੀ ਆ ਸੱਜਣੋ ਇਹ ਕੱਟੀ ਦੀ ਵੀ। ਤੇ ਆਹ ਮੈਂ ਤਾਂ ਤੁਹਾਨੂੰ ਮੈਂ ਐਨ ਕੱਲੇ ਕੱਲੇ ਨਕਸ਼ ਤੋਂ ਵਿਖਾਤੀ ਆ ਵੀ ਖਰੀਦਣ ਵਾਲੇ ਕਿਸੇ ਭੈਣ ਭਰਾ ਨੂੰ ਯਾਰ ਕੋਈ ਪਰੇਸ਼ਾਨੀ ਨਾ ਆਵੇ। ਉੱਤਰ ਆਉਣ ਦਿਓ। ਆਹ ਵੀ ਝੋਟੀ ਦੀ ਮੈਂ ਤੁਹਾਨੂੰ ਧਾਰਾ ਚੈੱਕ ਕਰਾਉਣਾ ਹੈ।
ਹਾਂ ਹਾਂ, ਬਹੁਤ ਤਰ੍ਹਾਂ।
ਕਰ ਪਾ ਸੱਜਣੋ, ਪਸਮਾ ਕਰ ਲਿਆ ਝੋਟੀ ਨੇ ਤੇ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ ਯਾਰ। ਤੇ ਬਾਕੀ ਮੈਂ ਜਿੰਨਾ ਹੋ ਸਕਿਆ ਥਣ ਬੜਾ ਕੱਢਿਆ ਕਾਕੇ ਨੇ।
ਨਹੀਂ ਨਹੀਂ,
ਮੈਂ ਸੱਜਣੋਂ ਦੱਸਿਆ ਸੀ ਵੀ ਥਣ ਚਵਾਈ ਵਾਲਾ ਕਰਮਾਂ ਵਾਲੀ ਦਾ, ਬਾਕੀ ਤਾਂ ਹੱਥ ਵਸ ਪਰਮਾਤਮਾ ਦੇ ਹੁੰਦਾ, ਪਤਾ ਨਹੀਂ ਹੁੰਦਾ ਕਈ ਵਾਰੀ। ਮਗਰਲਿਆਂ 'ਚ ਵੀ ਮਾਰਦੇ ਬਾਈ।
ਚੂੰ ਦੁਨੀਆ ਨੂੰ ਇਹ ਚੋ
ਚੋਣ ਬਹੁਤ ਚੰਗਾ ਲੱਗਾ ਕੱਟੀ ਨੂੰ, ਹਨਾ? ਕਿਆ ਬਾਤ ਆ। ਤੇ ਕਾਕੇ ਕਿੰਨੇ ਦੀ ਦੇ ਦਿਆਂਗੇ ਬਾਈ ਇਹ ਝੋਟੀ?
ਇਹ ਤਿਹੱਤਰ ਦੀ ਦੇ ਦਾਂਗੇ ਯਾਰ।
ਕਿੰਨੇ ਦੀ?
ਤਿਹੱਤਰ ਦੀ, ਸੱਤਰ ਤੇ ਤਿੰਨ।
ਸੱਤਰ ਤੇ ਤਿੰਨ, ਤਿਹੱਤਰ ਹਜ਼ਾਰ।
ਹੂੰ।
ਠੀਕ, ਲਓ ਵੀ ਸੱਜਣੋ, ਤਿਹੱਤਰ ਹਜ਼ਾਰ ਦੀ ਵੀਰ ਨੇ ਝੋਟੀ ਕਹਿਤੀ ਆ। ਬਾਕੀ
ਲਿਖਿਆ ਬੱਚਾ ਬਾਹਰ ਝੋਟੀ ਤੀਹ ਲੀਟਰ ਮਰਾ ਲੈਂਦਾ ਦੁੱਧ ਦੀ।
ਤੁਸੀਂ
ਉਂਗਲੀ ਤੇ ਪਾ ਦੇ ਚੋ।
ਚੋ ਵੀ ਸਕਦੇ ਆ ਤੇ ਤਸੱਲੀ ਕਰ ਸਕਦੇ ਆ ਹਰ ਪੱਖ। ਧੰਨਵਾਦ ਆ ਸੱਜਣੋ।
ਤੇਰਾ ਦੁੱਧ ਬਣਾਈ ਦੇਵਾਂਗੇ।
ਠੀਕ ਆ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਬਾਕੀ ਤੁਹਾਨੂੰ ਮੈਂ ਝੋਟੀ ਚੋ ਲੈਣ ਦਿਓ, ਦੁੱਧ ਮਿਣ ਕੇ ਵੀ ਮੂਹਰੇ ਲਾ ਦਿਆਂਗੇ ਆਪਾਂ ਵੀਡੀਓ। ਧੰਨਵਾਦ।